ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਜੀ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼ ਆਦੇਸ਼ ਆਦੇਸ਼। ਅੱਜ ਫੇਰ ਤੁਹਾਨੂੰ ਮੰਤਰ ਦੇਣ ਜਾ ਰਹੇ ਹਾਂ, ਜੋ ਕਿ ਕਈ ਵੀਰ ਭੈਣ ਭਰਾਵਾਂ ਦੇ ਮੈਸੇਜ ਆਏ ਸੀ ਵੀ ਰੈਂਪਾ ਘੋਰੀ ਜੀ ਦਾ ਮੰਤਰ ਜ਼ਰੂਰ ਦਿਓ, ਤੇ ਉਸ ਮੈਸੇਜਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਆਪਾਂ ਤੁਹਾਨੂੰ ਬਾਬਾ ਰੈਂਪਾ ਘੋਰੀ ਜੀ ਦਾ ਇਲਮ ਦੇਣ ਜਾ ਰਹੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਹੋਰ ਵੀਰ ਭੈਣ ਭਰਾ ਦੇ ਕੰਮ ਆ ਸਕੇ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੁਹਾਡੇ ਇੱਕ ਕਮੈਂਟ ਦੇ ਨਾਲ ਜਾਂ ਵੀਡੀਓ ਸ਼ੇਅਰ ਕਰਨ ਦੇ ਨਾਲ ਸਾਨੂੰ ਉਤਸ਼ਾਹ ਮਿਲਦਾ, ਤਾਂ ਜੋ ਅਸੀਂ ਇੱਦਾਂ ਦੀਆਂ ਵੀਡੀਓ ਹੋਰ ਪਾ ਸਕੀਏ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਆ ਵੀ ਜੋ ਵੀ ਮੇਰੇ ਗੁਰੂ ਨੇ ਜਾਂ ਮੇਰੇ ਕੋਲੇ ਇਲਮ ਆ ਕਿਸੇ ਵੀ ਦੇਵੀ ਦੇਵਤੇ ਦਾ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਮੇਰੇ ਤੋਂ ਬਾਅਦ ਦੇ ਵਿੱਚ ਇਹਨਾਂ ਮੰਤਰਾਂ ਨੂੰ ਕੋਈ ਵੀ ਪੜ੍ਹ ਕੇ ਆਪਣਾ ਕੰਮ ਲੈ ਸਕਦਾ। ਇਸ ਕਰਕੇ ਮੈਂ ਤੁਹਾਨੂੰ ਮੰਤਰਾਂ ਦੀਆਂ ਵੀਡੀਓ ਬਣਾ ਕੇ ਪਾਉਂਦਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੀ ਪੂਰੀ ਮੈਂ ਤੁਹਾਨੂੰ ਵਿਧੀ, ਸਮਾਨ, ਮੰਤਰ ਜੋ ਵੀ ਹੈ ਸਾਰਾ ਕੁਝ ਦੱਸਦਾ। ਮੇਰੀ ਇੱਕ ਰਿਕੁਐਸਟ ਹੀ ਆ ਵੀ ਤੁਸੀਂ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿੱਪ ਕਰਕੇ ਨਾ ਦੇਖਿਆ ਕਰੋ। ਸਾਡਾ ਚੈਨਲ ਹੈਗਾ ਜੀ YouTube ਤੇ ਓਮ ਨਮੋ ਆਦੇਸ਼ ਚੁਰਾਨਵੇਂ ਅਠੱਤੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਇਦਾਂ ਦੀਆਂ ਵੀਡੀਓ ਤੁਹਾਨੂੰ ਹੋਰ ਮਿਲ ਸਕਣ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਹੈਗਾ ਜੀ ਰੈਂਪਾ ਘੋਰੀ ਜੀ ਦਾ। ਵਿਧੀ ਇਹਦੀ ਹੈਗੀ ਜੀ ਇਕਤਾਲੀ ਦਿਨ ਕਰਨੀ ਆ। ਸਮਾਨ ਪਹਿਲੇ ਦਿਨ ਤੇ ਅਖੀਰਲੇ ਦਿਨ ਦੇਣਾ। ਸਾਧਨਾ ਸ਼ਨੀਵਾਰ ਨੂੰ ਸ਼ੁਰੂ ਕਰਨੀ ਹੈ ਤੇ ਆਸਣ ਖਾਕੀ ਰੰਗ ਦਾ ਹੋਵੇ, ਪੂਰਬ ਦਿਸ਼ਾ ਵੱਲ ਮੂੰਹ ਕਰਨਾ ਗਾ ਤੇ ਪੂਰੇ ਜਤ ਸਤ ਵਿੱਚ ਰਹਿਣਾ ਤੇ ਪੰਜ ਮਾਲਾ ਹਰ ਰੋਜ਼ ਜਾਪ ਕਰਨਾ।
ਵਿਧੀ ਤੁਹਾਨੂੰ ਦੱਸਤੀ ਹੈ ਵੀ ਕਿਵੇਂ ਵਿਧੀ, ਦੁਬਾਰੇ ਫਿਰ ਸੁਣ ਲਓ। ਇਕਤਾਲੀ ਦਿਨ ਕਰਨਾ ਜੀ ਇਹ। ਸਮਾਨ ਜਿਹੜਾ ਦੇਣਾ ਆਪਾਂ, ਉਹ ਸਮਾਨ ਤੁਹਾਨੂੰ ਥੱਲੇ ਦੱਸੂਗਾ ਮੈਂ ਕੀ ਕੀ ਆ। ਉਹ ਸਮਾਨ ਪਹਿਲੇ ਦਿਨ ਦੇ ਕੇ ਆਉਣਾ ਤੇ ਅਖੀਰਲੇ ਦਿਨ ਦੇ ਕੇ ਆਉਣਾ। ਸ਼ਨੀਵਾਰ ਦਾ ਦਿਨ ਹੋਵੇ ਜਿੱਦੇ ਆਪਾਂ ਇਹ ਮੰਤਰ ਦੀ ਸਾਧਨਾ ਸ਼ੁਰੂ ਕਰਨੀ ਆ, ਤੇ ਆਸਣ ਆਪਣਾ ਖਾਕੀ ਰੰਗ ਦਾ ਹੋਵੇ, ਤੇ ਜਦੋਂ ਬੈਠਣਾ ਮੂੰਹ ਆਪਦਾ ਪੂਰਬ ਵੱਲ ਨੂੰ ਕਰਕੇ ਬੈਠਣਾ ਗਾ। ਇਸ ਮੰਤਰ ਦੀ ਸਾਧਨਾ ਪੂਰਬ ਵੱਲ ਨੂੰ ਮੂੰਹ ਕਰਕੇ ਹੀ ਹੋਊਗੀ। ਤੇ ਜਤ ਸਤ ਬ੍ਰਹਮਚਾਰੀ ਦਾ ਵਰਤ ਜ਼ਰੂਰ ਰੱਖਣਾ। ਪੰਜ ਮਾਲਾ ਦਾ ਜਾਪ ਕਰਨਾ ਜੀ ਡੇਲੀ, ਫਿਰ ਇਹ ਮੰਤਰ ਸਿੱਧ ਹੋ ਜਾਊਗਾ। ਇਹ ਵਿਧੀ ਹੈ ਜੀ ਇਹਦੀ। ਸਮਾਨ ਇਹਦੇ 'ਚ ਕੀ ਕੀ ਲੱਗਣਾ ਜੀ? ਇੱਕ ਸ਼ਰਾਬ ਦੀ ਬੋਤਲ ਆ, ਦੋ ਆਂਡੇ ਆ, ਦੋ ਲੱਡੂ ਆ, ਦੋ ਲੌਂਗ ਆ, ਇੱਕ ਪਾਨ ਆ, ਦੋ ਸਿਗਰਟਾਂ, ਇੱਕ ਤੇਲ ਦੀ ਜੋਤ ਆ ਜਾਂ ਦੀਵਾ। ਸਾਰਾ ਸਮਾਨ ਘਰ ਤੋਂ ਵਾਰ ਲੈਣਾ, ਬਾਹਰ ਕਿਤੇ ਵੀ ਜਾ ਕੇ ਪਾਣੀ ਦੇ ਕਿਨਾਰੇ ਜਾਂ ਹੱਡਾ ਰੋੜੀ ਵਿੱਚ ਜਾਂ ਸ਼ਮਸ਼ਾਨ ਵਿੱਚ ਦੇਣਾ ਗਾ। ਸਭ ਤੋਂ ਪਹਿਲਾਂ ਜੋਤ ਜਾਂ ਦੀਵਾ ਜਿਹੜਾ ਵੀ ਆਪਾਂ ਲੈ ਕੇ ਜਾਂਦੇ ਹਾਂ, ਉੱਥੇ ਜਗ੍ਹਾ 'ਤੇ ਲਾ ਕੇ ਬੈਠ ਜਾਣਾ। ਫਿਰ ਇਹ ਸਾਰਾ ਸਮਾਨ ਸੱਤ ਵਾਰ ਜੋਤ ਉੱਪਰ ਦੀ ਵਾਰ ਕੇ ਕੋਲ ਰੱਖ ਦੇਣਾ। ਮੈਂ ਆਸ ਕਰਦਾ ਤੁਹਾਨੂੰ ਸਮਾਨ ਸਮਝ ਆ ਗਿਆ ਹੋਊ ਕੀ ਕੀ ਹੈ। ਇੱਕ ਸ਼ਰਾਬ ਦੀ ਬੋਤਲ ਆ, ਦੋ ਅੰਡੇ ਆ, ਦੋ ਲੱਡੂ ਆ, ਦੋ ਲੌਂਗ ਆ, ਇੱਕ ਪਾਨ ਆ, ਦੋ ਸਿਗਰਟ ਆ, ਇੱਕ ਤੇਲ ਦੀ ਜੋਤ। ਇਹ ਨਾਲ ਲਿਆਣੀ ਆ, ਜੋਤ ਲੈ ਲਓ ਚਾਹੇ ਦੀਵਾ ਲੈ ਲਓ ਕੋਈ ਵੀ। ਤੇ ਘਰ ਤੋਂ ਬਾਹਰ ਜਾਂ ਤਾਂ ਕਿਸੇ ਪਾਣੀ ਦੇ ਕਿਨਾਰੇ ਜਾਂ ਕਿਸੇ ਹੱਡਾ ਰੋੜੀ 'ਚ ਜਾਂ ਕਿਸੇ ਸ਼ਮਸ਼ਾਨ ਘਾਟ ਦੇ ਵਿੱਚ ਪਹਿਲਾਂ ਉਹ ਦੀਵਾ ਜਾਂ ਜੋਤ ਕੋਈ ਵੀ ਲਿਆਣੀ ਜਿਹੜੀ ਆਪਾਂ ਤੇਲ ਦੀ, ਉਹ ਜਗਾ ਲੈਣੀ ਆ। ਫਿਰ ਇਹ ਸਾਰਾ ਸਮਾਨ ਉਹਦੇ ਤੋਂ ਸੱਤ ਵਾਰੀ ਵਾਰ ਕੇ ਤੇ ਕੋਲ ਹੀ ਰੱਖ ਦੇਣਾ ਤੇ ਅਰਦਾਸ ਕਰਕੇ ਆਉਣੀ ਆ ਵੀ ਮੈਂ ਤੁਹਾਡਾ ਅੱਜ ਤੋਂ ਇਕਤਾਲੀ ਦਿਨ ਵਾਸਤੇ ਮੰਤਰ ਦੀ ਸਾਧਨਾ ਕਰੂੰਗਾ, ਸੋ ਮੈਨੂੰ ਦਰਸ਼ਨ ਦੇਣਾ, ਰਹਿਮਤ ਰੱਖਣਾ। ਇੰਨੀ ਅਰਦਾਸ ਬੇਨਤੀ ਕਰਕੇ ਘਰੇ ਆਣ ਕੇ ਆਪਾਂ ਜਾਪ ਸ਼ੁਰੂ ਕਰਨਾ। ਇਹ ਮੰਤਰ ਉਹਨਾਂ ਵੀਰ ਭੈਣਾਂ ਭਰਾਵਾਂ ਲਈ ਹੈ ਜਿਹਨਾਂ ਦੀ ਗੱਦੀ ਦੇ ਵਿੱਚ ਕਾਲਾ ਇਲਮ ਚੱਲਦਾ। ਸਾਤਵਿਕ ਇਲਮ, ਨੂਰੀ ਇਲਮ ਵਾਲੇ ਵੀਰ ਭੈਣ ਇਹ ਨਾ ਕਰਨ ਤੇ ਗੁਰੂ ਦੀ ਆਗਿਆ ਅਨੁਸਾਰ ਹੀ ਕਰਨ, ਜਿਨ੍ਹਾਂ ਨੇ ਗੁਰੂ ਧਾਰੇ ਵੇ ਆ। ਮੈਂ ਹਰ ਵੀਡੀਓ ਦੇ ਵਿੱਚ ਦੱਸ ਦਿੰਦਾ ਨਾ ਵੀ ਜਿਹੜਾ ਮੰਤਰ ਗੁਰੂ ਧਾਰਨ ਕਰੇ ਬਿਨਾਂ ਹੋਊਗਾ ਜਾਂ ਨਹੀਂ ਹੋਊਗਾ। ਇਹ ਮੰਤਰ ਦਾ ਵੀ ਇਸੇ ਤਰ੍ਹਾਂ ਹੀ ਆ। ਇਹ ਮੰਤਰ ਆਪਾਂ ਆਮ ਇਨਸਾਨ ਨਹੀਂ ਕਰ ਸਕਦੇ, ਜਾਂ ਤਾਂ ਗੱਦੀ ਵਾਲਾ ਵੀਰ ਕੋਈ ਕਰੇ ਜਾਂ ਕਿਸੇ ਨੇ ਗੁਰੂ ਧਾਰਿਆ ਵਾ ਤਾਂ ਕਰੇ। ਦੂਜਾ ਕਰੂਗਾ ਤਾਂ ਉਹਨੂੰ ਫਲ ਵੀ ਨਹੀਂ ਮਿਲੂਗਾ ਤੇ ਉਲਟਾ ਉੱਤੇ ਗਲਤ ਪ੍ਰਭਾਵ ਪੜਨਗੇ ਸ਼ਕਤੀ ਦੇ।
ਕਿਉਂਕਿ ਇਹ ਕਾਲੇ ਇਲਮ ਦਾ ਮੰਤਰ ਹੈ ਜੀ। ਮੰਤਰ ਚੱਲਦੇ ਜੀ ਮੰਤਰ ਵੱਲ। ਵਾਲਮੀਕ ਕੇ ਹਾਥ ਮੇਂ ਡੋਰੂ, ਸ਼ਿਵ ਪਾਰਵਤੀ ਕਾ ਕੜਾ, ਰਖਤ ਰਾੜ ਤੋਤੇ ਕਾ ਪਿੰਜਰਾ, ਰਿੰਪਾ ਘੋਰੀ ਹਾਜ਼ਰ ਖੜਾ। ਦੁਸ਼ਮਣ ਅਤੇ ਬੁਰੀ ਸ਼ਕਤੀ ਬਾਂਧੇ ਤੇਰੇ ਇਲਮ ਕੀ ਡੋਰੀ, ਜਹਾਂ ਬੁਲਾਊਂ ਹਾਜ਼ਰ ਹੋ, ਹੋ ਜਾ ਰਿੰਪਾ ਘੋਰੀ। ਜੈ ਹੋ ਰਿੰਪਾ ਘੋਰੀ। ਮੰਤਰ ਫੇਰ ਸੁਣ ਲਓ ਜੀ। ਵਾਲਮੀਕ ਕੇ ਹਾਥ ਮੇਂ ਡੋਰੂ, ਸ਼ਿਵ ਪਾਰਵਤੀ ਕਾ ਕੜਾ, ਰਕਤ ਰਾੜ ਤੋਤੇ ਕਾ ਪਿੰਜਰਾ, ਰਿੰਪਾ ਘੋਰੀ ਹਾਜ਼ਰ ਖੜਾ। ਦੁਸ਼ਮਣ ਅਤੇ ਬੁਰੀ ਸ਼ਕਤੀ ਬਾਂਧੇ ਤੇਰੇ ਇਲਮ ਕੀ ਡੋਰੀ, ਜਹਾਂ ਬੁਲਾਊਂ ਹਾਜ਼ਰ ਹੋ, ਜੈ ਹੋ ਰਿੰਪਾ ਘੋਰੀ। ਇਹ ਮੰਤਰ ਹੈ ਜੀ। ਸਮਾਨ ਤੁਹਾਨੂੰ ਦੱਸਤਾ, ਵਿਧੀ ਤੁਹਾਨੂੰ ਦੱਸਤੀ ਆ। ਆਸ ਕਰਦੇ ਹਾਂ ਮੰਤਰ ਸੋਹਣਾ ਲੱਗੂਗਾ, ਚੰਗਾ। ਇਹ ਮੰਤਰ ਬਹੁਤ ਪਾਵਰਫੁੱਲ ਆ, ਪਰ ਇਹ ਕਾਲੇ ਇਲਮ ਦੇ ਵਿੱਚ ਮੰਤਰ ਆ ਤੇ ਮੇਰੇ ਵੀਰ ਭੈਣ ਭਰਾ ਉਹੀ ਗੱਦੀ ਵਾਲੇ ਇਸ ਮੰਤਰ ਦੀ ਸਿੱਧੀ ਕਰਨ ਜਿਨ੍ਹਾਂ ਦੀ ਗੱਦੀ ਦੇ ਵਿੱਚ ਤਾਮਸਿਕ ਭੋਗ ਲੱਗਦੇ ਆ ਜਾਂ ਕਾਲੇ ਇਲਮ ਦੇ ਵਿੱਚ ਗੱਦੀ ਚੱਲਦੀ ਆ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਧੰਨਵਾਦ ਜੀ।